ਇਸ ਨੂੰ ਆਪਣੇ
ਜੇ ਸਰਕਾਰ ਨੇ ਹੀ ਆਪਣਾ ਇਹ ਕੰਮ ਕਰਨਾ ਹੈ ਵੀ ਆਪ ਕੇਸ ਵੀ ਆਪ ਬਣਾਉਣਾ ਹੈ, ਉਹਨੂੰ ਪੇਸ਼ ਵੀ ਆਪ ਕਰਨਾ, ਉਹਦੇ ਡਿਫੈਂਸ ਕੌਂਸਲ ਵੀ ਆਪ ਲਾਉ- ਕਰਨਾ ਹੈ, ਤਾਂ ਫਿਰ ਥਾਣੇਦਾਰ ਨੂੰ ਅਧਿਕਾਰ ਦੇ ਦੇਣ, ਉਹ ਕੈਦ ਕਰਕੇ ਭੇਜ ਦਿਆ ਕਰੂ, ਜੱਜ ਸਾਹਿਬ ਨੂੰ ਜੇਲ੍ਹ ਭੇਜ ਦਿਆ ਕਰਨਗੇ।
ਇੱਕ ਪਾਸੇ ਸਰਕਾਰ ਉਹਨੂੰ ਕਹਿ ਰਹੀ ਹੈ ਤੂੰ ਅਕਿਊਜ਼ਡ ਹੈ, ਦੂਸਰੇ ਪਾਸੇ ਸਰਕਾਰ ਕਹਿ ਰਹੀ ਹੈ ਤੈਨੂੰ ਅਸੀਂ ਬਚਾਉਣ ਵਾਸਤੇ ਵਕੀਲ ਦੇ ਰਹੇ ਹਾਂ। ਫਿਰ ਹੈ ਤਾਂ ਸਾਰਾ ਕੁਝ ਸਰਕਾਰ ਦਾ ਤੇ ਅਕਿਊਜ਼ਡ ਦਾ ਆਪਦਾ ਰਾਈਟ ਤਾਂ ਖਤਮ ਹੋ ਗਿਆ ਨਾ।
ਡਿਫੈਂਸ ਕੌਂਸਲ ਨੇ ਉਹਦੇ 'ਚ ਪਲੀ ਲਿਖਾਤੀ। ਉਹਨਾਂ ਨੇ ਤਾਂ ਕੋਈ ਕੇਸ ਤਿਆਰ ਹੀ ਨਹੀਂ ਕੀਤਾ, ਨਾ ਹੀ ਕੇਸ ਪੜ੍ਹਿਆ ਸੀ, ਨਾ ਹੀ ਉਹਦੇ 'ਚ ਕ੍ਰੋਸ ਕੀਤਾ ਸੀ, ਨਾ ਹੀ ਉਹਦੇ 'ਚ ਅਪੀਅਰ ਹੋਏ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਸਰਕਾਰ ਨੇ ਹੁਣ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਆ, ਉਹ ਆ ਡਿਫੈਂਸ ਕੌਂਸਲ ਦੀ। ਤੇ ਇਹ ਡਿਫੈਂਸ ਕੌਂਸਲ ਦੇ ਨਾਂ ਤੇ ਜਿਨ੍ਹਾਂ ਲੋਕਾਂ ਤੇ ਨਜਾਇਜ਼ ਪਰਚੇ ਹੋ ਜਾਣੇ ਆ, ਉਹਨਾਂ ਨੂੰ ਵੀ ਬਰੀ ਹੋਣ ਲਈ ਸਮਾਂ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਇਹਦੇ ਪਿੱਛੇ ਤਰਕ ਤਾਂ ਇਹ ਦਿੱਤਾ ਜਾ ਰਿਹਾ ਕਿ ਜਿਹੜੇ ਕੇਸ ਆ ਉਹ ਲਮਕ ਰਹੇ ਆ ਤੇ ਜਲਦੀ ਨਿਆਂ ਦੇਣ ਦੇ ਲਈ ਇਹ ਸਭ ਕੀਤਾ ਜਾ ਰਿਹਾ। ਪਰ ਇਹਦੇ ਪਿੱਛੇ ਇੱਕ ਗੱਲ ਇਹ ਵੀ ਆ ਕਿ ਜਿਨ੍ਹਾਂ ਤੇ ਨਜਾਇਜ਼ ਪਰਚੇ ਦਰਜ ਕੀਤੇ ਗਏ ਆ, ਉਹਨਾਂ ਨੂੰ ਵੀ ਆਪਣਾ ਪੱਖ ਰੱਖਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਜਿਹੜੇ ਵਿਅਕਤੀਆਂ ਨੇ ਆਪਣੇ ਪ੍ਰਾਈਵੇਟ ਨਿੱਜੀ ਵਕੀਲ ਕੀਤੇ ਹੁੰਦੇ ਆ ਤੇ ਉਹਨਾਂ ਨੇ ਇੱਕ ਫਾਈਲ ਤਿਆਰ ਕੀਤੀ ਹੁੰਦੀ ਆ ਕੇਸ ਦੀ ਤੇ ਉਸ ਦੇ ਨਾਲ ਸੰਬੰਧਿਤ ਉਹਨਾਂ ਨੇ ਅਦਾਲਤ ਦੇ ਵਿੱਚ ਉਸ ਦਾ ਪੱਖ ਰੱਖਣਾ ਹੁੰਦਾ। ਪਰ ਇਸ ਮਾਮਲੇ ਦੇ ਵਿੱਚ ਬਿਨਾਂ ਮੰਗੇ ਤੇ ਬਿਨਾਂ ਹੀ ਕਿਸੇ ਆਗਿਆ ਤੋਂ ਤੇ ਬਿਨਾਂ ਹੀ ਉਸ ਵਕੀਲ ਤੋਂ ਪੁੱਛੇ ਉਸ ਦਾ ਕੇਸ ਅਦਾਲਤ ਦੇ ਵਿੱਚ ਪੁੱਟ ਕਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਜਿੱਥੇ ਲੋਕਾਂ ਨੂੰ ਤਾਂ ਨੁਕਸਾਨ ਹੋ ਹੀ ਰਿਹਾ ਹੈ, ਨਾਲ ਦੀ ਨਾਲ ਜਿਹੜੇ ਪ੍ਰਾਈਵੇਟ ਵਕੀਲ ਆ, ਨਿੱਜੀ ਵਕੀਲ ਆ, ਉਹਨਾਂ ਨੂੰ ਵੀ ਭਾਰੀ ਨੁਕਸਾਨ ਹੋ ਰਿਹਾ ਹੈ, ਉਹਨਾਂ ਦਾ ਆਰਥਿਕ ਨੁਕਸਾਨ ਹੋ ਰਿਹਾ ਹੈ ਤੇ ਉਹਨਾਂ ਦੇ ਕੇਸ ਵੀ ਖਰਾਬ ਹੋ ਰਹੇ ਆ। Faridkot ਦੇ ਵਕੀਲਾਂ ਨੇ ਇਸ ਮਾਮਲੇ ਦੇ ਵਿੱਚ ਆਵਾਜ਼ ਬੁਲੰਦ ਕੀਤੀ ਆ ਤੇ ਸਾਰੀ ਕਹਾਣੀ ਸਾਹਮਣੇ ਰੱਖੀ ਆ। ਆਓ ਸੁਣਦੇ ਹਾਂ ਕੀ ਕਹਿੰਦੇ ਨੇ Faridkot ਦੀ ਕਚਹਿਰੀ ਵਿੱਚ ਬੈਠਦੇ ਵਕੀਲ ਇਸ ਡਿਫੈਂਸ ਕੌਂਸਲ ਦੀ ਨਵੀਂ ਸਕੀਮ ਨੂੰ ਲੈ ਕੇ।
ਕੇਸ ਬਣਾਉਣ ਵਾਲਾ ਥਾਣੇਦਾਰ, ਆਈਓ ਜੋ ਵੀ ਹੈਗਾ, ਉਹ ਵੀ ਸਰਕਾਰ ਦਾ। ਜਿੰਨੇ ਉਹਦੇ ਰਿਕਵਰੀ ਦੇ ਮੀਮੋ ਤੇ ਗਵਾਹ ਬਣਦੇ ਆ, ਉਹ ਵੀ ਸਰਕਾਰ ਦੇ। ਹੌਲਦਾਰ ਹੋਵੇ, ਦੂਜਾ ਹੋਵੇ, ਜਿਹੜਾ ਕਹਿੰਦਾ ਮੈਂ ਮੇਰੇ ਸਾਹਮਣੇ ਰਿਕਵਰੀ ਹੋਈ। ਜੇ ਉਹਦੇ ਤੇ ਕਿਸੇ ਕੇਸ ਦੇ ਵਿੱਚ ਕੋਈ ਰਿਕਵਰੀ ਹੁੰਦੀ ਹੈ, ਕਿਸੇ ਤੋਂ ਨਸ਼ਾ ਹੁੰਦਾ, ਤਾਂ ਉਹ ਉਹਦੇ ਤੇ ਡੀਐਸਪੀ ਵੀ ਕੋਲੇ ਵੀ ਜਾਣਾ, ਗਜ਼ਟਿਡ ਅਫਸਰ ਕੋਲੇ, ਉਹ ਵੀ ਸਰਕਾਰ ਦਾ। ਫਿਰ ਅੱਗੇ ਜਿਹਨੇ ਕੇਸ ਪੇਸ਼ ਕਰਨਾ ਹੈ, ਚਲਾਨ ਪੁਲਿਸ ਜਦੋਂ ਪੇਸ਼ ਕਰਦੇ, ਜਿਹਨੇ ਕੇਸ ਪੇਸ਼ ਕਰਨਾ ਉਹ ਸਰਕਾਰੀ ਵਕੀਲ, ਜਿਹਨੇ ਗਵਾਹ ਕਰਾਉਣੇ ਆ। ਫਿਰ ਜਿਹਨੇ ਡਿਫੈਂਸ ਕਰਨਾ ਉਹ ਵੀ ਸਰਕਾਰੀ ਵਕੀਲ। ਜੇ ਸਰਕਾਰ ਨੇ ਹੀ ਆਪਣਾ ਇਹ ਕੰਮ ਕਰਨਾ ਹੈ ਵੀ ਆਪ ਕੇਸ ਵੀ ਆਪ ਬਣਾਉਣਾ ਹੈ, ਉਹਨੂੰ ਪੇਸ਼ ਵੀ ਆਪ ਕਰਨਾ, ਉਹਦੇ ਡਿਫੈਂਸ ਕੌਂਸਲ ਵੀ ਆਪ ਲਾਉ- ਕਰਨਾ ਹੈ, ਤਾਂ ਫਿਰ ਥਾਣੇਦਾਰ ਨੂੰ ਅਧਿਕਾਰ ਦੇ ਦੇਣ, ਉਹ ਕੈਦ ਕਰਕੇ ਭੇਜ ਦਿਆ ਕਰੂ, ਜੱਜ ਸਾਹਿਬ ਨੂੰ ਜੇਲ੍ਹ ਭੇਜ ਦਿਆ ਕਰਨਗੇ।
ਉਸ ਬੰਦੇ ਕੋਲੇ ਤਾਂ ਕੋਈ ਰਾਈਟ ਨਾ ਰਹਿ ਗਿਆ। ਹੁਣ ਇੱਥੇ ਆ ਮੁੰਡੇ ਦਾ ਕੇਸ ਹੈ ਇੱਕ, ਤੁਹਾਨੂੰ ਆਪ ਦੱਸੇਗਾ, ਤਿੰਨ ਸੌ ਤੇਰਾਂ ਦਾ ਬਿਆਨ ਹੁੰਦਾ ਜਦੋਂ ਗਵਾਹੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਤਿੰਨ ਸੌ ਤੇਰਾਂ ਸੀ ਆਰ ਪੀ ਸੀ ਦਾ ਪੁਰਾਣੀ ਦਾ ਮੁਤਾਬਕ ਬਿਆਨ ਹੁੰਦਾ ਵੀ ਦੱਸ ਤੇਰੇ ਤੇ ਆਹ ਦੋਸ਼ ਹੈ, ਤੈਨੂੰ ਤੈਨੂੰ ਉੱਥੇ ਫੜਿਆ ਸੀ, ਰਿਕਵਰੀ ਹੋਈ ਸੀ। ਉਹ ਕਹਿੰਦਾ ਗਲਤ ਹੈ, ਤੁਸੀਂ ਭਾਈ ਕੋਈ ਡਿਫੈਂਸ ਦੇਣਾ ਤਾਂ ਉਹ ਕਹਿੰਦਾ ਹਾਂ ਮੈਂ ਦੇਣਾ। ਕੀ ਹੈ ਉਹ ਜੇ ਐਕਸਪਲੇਨ ਕਰਨਾ ਤਾਂ ਉਹਦੇ 'ਚ ਉਹ ਇਕੱਲਾ ਸਰਕਾਰੀ ਵਕੀਲ ਕਹਿ ਦੂਗਾ ਵੀ ਕੇਸ ਝੂਠਾ ਹੈ ਅਤੇ ਕੋਈ ਡਿਫੈਂਸ ਫਲਾਨੇ ਬੰਦੇ ਦੇ ਸਾਹਮਣੇ ਫੜ ਕੇ ਲਿਆਂਦਾ, ਆਹ ਸਿਚੁਏਸ਼ਨ ਸੀ, ਆਹ ਕੰਮ ਤੇ ਉਹਦਾ ਮੋਬਾਈਲ ਚੈੱਕ ਕੀਤਾ ਜਾਵੇ ਥਾਣੇਦਾਰ ਦਾ, ਮੇਰੀ ਲੋਕੇਸ਼ਨ ਚੈੱਕ ਕੀਤੀ ਜਾਵੇ, ਉਹਦੇ ਕੋਲ ਵੀਡੀਓਗ੍ਰਾਫੀ ਬਣਾਉਣ ਦਾ ਮੌਕਾ ਸੀ। ਉਹ ਸਾਰੀਆਂ ਗੱਲਾਂ ਜਿਹੜੀਆਂ ਦੇਣੀਆਂ ਹੈਗੀਆਂ ਡਿਫੈਂਸ ਦੇ ਵਿੱਚ, ਉਹ ਤਿੰਨ ਸੌ ਤੇਰਾਂ ਬਿਆਨ ਆਉਣੀਆਂ ਚਾਹੀਦੀਆਂ। ਜੇ ਤਿੰਨ ਸੌ ਤੇਰਾਂ ਦੇ ਬਿਆਨ 'ਚ ਨਹੀਂ ਆਉਂਦੀਆਂ ਤਾਂ ਜੱਜ ਸਾਹਿਬ ਕਹਿੰਦੇ ਜਦੋਂ ਬਹਿਸ ਹੁੰਦੀ ਤੁਸੀਂ ਨਹੀਂ ਵੀ ਹੈ, ਤੁਸੀਂ ਗਵਾਹ ਨੂੰ ਸੁਜੈਸ਼ਨ ਨਹੀਂ ਦਿੱਤੀ। ਕਿਉਂ ਜੱਜ ਨੇ ਤਾਂ ਜਿਹੜਾ ਫੈਸਲਾ ਕਰਨਾ ਉਹ ਫਾਈਲ ਵੇਖ ਕੇ ਕਰਨਾ, ਨਾ ਅਕਿਊਜ਼ਡ ਦਾ ਮੂੰਹ ਵੇਖਣਾ ਉਹਨੇ, ਨਾ ਸਰਕਾਰੀ ਵਕੀਲ ਦਾ, ਨਾ ਡਿਫੈਂਸ ਕਾਉਂਸਲ ਦਾ, ਨਾ ਸਰਕਾਰੀ ਡਿਫੈਂਸ ਕੌਂਸਲ ਦਾ। ਜੱਜ ਸਾਹਿਬ ਕੋਲ ਤਾਂ ਜਿਹੜੀ ਫਾਈਲ ਹੈ ਨਾ ਉਹ ਪੜ੍ਹ ਕੇ ਉਹਦੇ ਮੁਤਾਬਕ, ਜੇ ਉਹ ਫਾਈਲ 'ਤੇ ਅਸੀਂ ਕੋਈ ਆਪਦਾ ਪੱਖ ਲਿਆਂਦਾ ਹੋਊਗਾ ਤਾਂ ਹੀ ਸਾਡਾ ਕੇਸ ਕਾਮਯਾਬ ਹੋ ਸਕਦਾ, ਨਹੀਂ ਤਾਂ ਨਹੀਂ ਹੁੰਦਾ। ਤੇ ਸਰਕਾਰ ਦੀ ਇਹ ਇਹ ਪਾਲਿਸੀ ਹੈ, ਕਿਉਂਕਿ ਕੇਸ ਬਰੀ ਹੋ ਜਾਂਦੇ ਸੀ, ਥਾਣੇ 'ਚ ਬੈਠ ਕੇ ਲਿਖਤ ਪੜ੍ਹਤ ਹੁੰਦੀ ਸੀਗੀ ਅਤੇ ਉੱਥੇ ਹੀ ਜਿਹੜੇ ਗਵਾਹ ਦੇ ਬਿਆਨ ਲਿਖ ਲੈਂਦੇ ਸੀ, ਮੌਕੇ ਦੇ ਮੁਤਾਬਕ ਕੋਈ ਗੱਲ ਨਹੀਂ ਸੀ ਹੁੰਦੀ। ਅਤੇ ਜਿਹੜੇ ਵਕੀਲ ਹੈ ਆਪਣਾ ਜਿਹੜੇ ਉਹਦੀ ਰੱਖਿਆ ਕਰਦੇ ਡਿਫੈਂਸ ਕਾਉਂਸਲ ਹੈ, ਤਾਂ ਉਹ ਉਹ ਕੇਸ ਨੂੰ ਝੂਠਾ ਸਾਬਤ ਕਰ ਦਿੰਦੇ ਸੀ ਅਤੇ ਜੱਜ ਸਾਹਿਬ ਨੇ ਜਦੋਂ ਫਾਈਲ ਵੇਖੀ ਜੱਜ ਸਾਹਿਬ ਬਰੀ ਕਰ ਦਿੰਦੇ ਸੀ। ਤਾਂ ਉਹ ਸਰਕਾਰ ਨੇ ਆਖਿਆ ਵੀ ਹੁਣ ਇਹੋ ਜਿਹਾ ਕੰਮ ਚਲਾਓ ਸਾਰਾ, ਵੀ ਥਾਣੇਦਾਰ ਵੀ ਆਪਦਾ, ਗਵਾਹ ਵੀ ਆਪਦਾ, ਨਿਆਂ ਕਰਨ ਵਾਲਾ ਵੀ ਆਪਦਾ, ਕੇਸ ਪੇਸ਼ ਕਰਨ ਵਾਲਾ ਵੀ ਆਪਦਾ, ਕੇਸ ਦੀ ਰੱਖਿਆ ਕਰਨ ਵਾਲਾ ਵੀ ਆਪਦਾ, ਤਾਂ ਕਿ ਮੈਕਸੀਮਮ ਕਨਵਿਕਸ਼ਨ ਹੋ ਜੇ। ਤੇ ਜੇਲ੍ਹਾਂ ਭਰਨੀਆਂ ਤਾਂ ਫਿਰ ਥਾਣੇਦਾਰ ਹੀ ਭੇਜ ਦੂ, ਉਹਦੀ ਗੱਲ ਉਹਨੂੰ ਅਖਤਿਆਰ ਦੇ ਦੇਣ। ਹੁਣ C R P C amend ਵੀ ਕੀਤੀ ਹੈ, ਐਵੀਡੈਂਸ ਵੀ ਅਮੈਂਡ ਕੀਤਾ, ਇੱਕ ਅਮੈਂਡਮੈਂਟ ਕਰਨ ਜੋ ਆਈਓ ਨੇ ਕਹਿਤਾ ਉਹ ਠੀਕ ਹੈ।
ਜਿਹੜੇ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਲੀਗਲ ਏਡ ਪ੍ਰੋਵਾਈਡ ਕੀਤੀ ਜਾਂਦੀ ਸੀ, ਕਿਉਂਕਿ ਉਹਨਾਂ ਕੋਲੇ ਕਮਿਊਨੀਕੇਸ਼ਨ ਨਹੀਂ ਹੋ ਪਾਉਂਦਾ ਸੀ ਬਾਹਰਲੇ ਐਡਵੋਕੇਟ ਨਾਲ। ਪਹਿਲਾਂ ਪ੍ਰੋਵੀਜ਼ਨ ਇਹ ਸੀ, ਲੇਕਿਨ ਬਾਅਦ ਦੇ ਵਿੱਚ ਹੁਣ ਨਵਾਂ ਪ੍ਰੋਵੀਜ਼ਨ ਜਿਹੜੀ ਹੈਗੀ ਆ ਪਾਲਿਸੀ ਬਣੀ ਹੈ ਕਿ free free legal aid advocate ਦੇ ਨਾਲ ਨਾਲ ਇੱਕ ਹੋਰ ਜਿਹੜਾ ਹੈਗਾ ਸਰਕਾਰ ਨੇ ਡਿਫੈਂਸ ਕਾਉਂਸਲ ਆਪਦੀ ਪੇ ਦੇ ਉੱਤੇ ਰੱਖ ਲਏ ਵੀ ਉਹਨਾਂ ਨੂੰ ਪੇ ਕਰਾਂਗੇ, ਹਨਾ। ਤਾਂ ਇਹ ਦੋ ਪੈਰਲਲ ਸਿਸਟਮ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਐਡਵੋਕੇਟ ਵਾਸਤੇ ਬੜੇ ਘਾਤਕ ਹੈ। ਸਰਕਾਰ ਕੋਲੇ ਜੱਜ ਹੈ, ਹਨਾ, ਨਿਆਂ ਕਰਨ ਵਾਸਤੇ, ਸਰਕਾਰ ਕੋਲੇ ਹੁਣ ਡਿਫੈਂਸ ਵੀ ਸਰਕਾਰ ਦੀ, ਤਾਂ ਫਿਰ ਅਕਿਊਜ਼ਡ ਦੇ ਕੋਲੇ ਰਾਈਟ ਕਿਹੜਾ ਰਹਿ ਗਿਆ? ਮੁਲਜ਼ਮ ਕੋਲੇ ਜਾਂ ਕਿਸੇ ਕਲਾਇੰਟਸ ਕੋਲੇ ਜਾਂ ਜਿਹੜਾ ਹੈਗਾ ਸਰਕਾਰ, ਜਿਹੜਾ ਬੰਦਾ ਨਿਆਂ ਲੈਣ ਵਾਸਤੇ ਕੋਰਟ 'ਚ ਆ ਰਿਹਾ, ਉਹਦੇ ਕੋਲੇ ਕੀ ਰਾਈਟਸ ਹੈਗੇ ਆਪਣੀ ਗੱਲ ਫ੍ਰੀਲੀ ਰੱਖਣ ਦਾ, ਆਪਣੀ ਰਾਈਟਸ ਦੇ ਥਰੂ ਸਰਕਾਰ ਕੋਲੇ ਗੱਲ ਰੱਖਣ ਦਾ ਜਾਂ ਕੋਰਟ ਕੋਲੇ ਗੱਲ ਰੱਖਣ ਦਾ? ਕੋਈ ਰਾਈਟ ਹੀ ਰਹਿ ਨਹੀਂ ਗਿਆ। ਇਸ ਕਰਕੇ ਜਿਹੜੀ ਇਹ ਪਾਲਿਸੀ ਹੈ ਬੜੀ ਪ੍ਰਾਈਵੇਟ ਐਡਵੋਕੇਟ ਵਾਸਤੇ ਬੜੀ ਘਾਤਕ ਹੈ। ਪ੍ਰਾਈਵੇਟ ਦੇ ਵਾਸਤੇ ਨਹੀਂ, ਸਾਰੇ ਐਡਵੋਕੇਟ ਵਾਸਤੇ ਘਾਤਕ ਹੈ, ਇਹ ਪੂਰੀ ਨਿਆਂ ਪ੍ਰਣਾਲੀ ਵਾਸਤੇ ਘਾਤਕ ਹੈ, ਕਿਉਂਕਿ ਜੇਕਰ ਕਿਸੇ ਬੰਦੇ ਨੂੰ ਅਸੀਂ ਉਹਦੀ ਰਾਈਟ ਦੀ ਸੁਰੱਖਿਆ ਨਹੀਂ ਕਰ ਸਕਦੇ, ਤਾਂ ਫਿਰ ਕੋਰਟਾਂ ਬਣੀਆਂ ਕਾਹਦੇ ਵਾਸਤੇ? ਇੱਕ ਪਾਸੇ ਸਰਕਾਰ ਉਹਨੂੰ ਕਹਿ ਰਹੀ ਹੈ ਤੂੰ ਅਕਿਊਜ਼ਡ ਹੈ, ਦੂਸਰੇ ਪਾਸੇ ਸਰਕਾਰ ਕਹਿ ਰਹੀ ਹੈ ਤੈਨੂੰ ਅਸੀਂ ਬਚਾਉਣ ਵਾਸਤੇ ਵਕੀਲ ਦੇ ਰਹੇ ਹਾਂ। ਫਿਰ ਹੈ ਤਾਂ ਸਾਰਾ ਕੁਝ ਸਰਕਾਰ ਦਾ ਤੇ ਅਕਿਊਜ਼ਡ ਦਾ ਆਪਦਾ ਰਾਈਟ ਤਾਂ ਖਤਮ ਹੋ ਗਿਆ ਨਾ।
ਜੇ ਆਪਾਂ ਗੱਲ ਕਰੀਏ ਵੀ ਇਹਦੇ ਇਸ ਜਿਹੜੇ ਨਵੇਂ ਡਿਫੈਂਸ ਕੌਂਸਲ ਲਾਈ ਹੈ, ਇਹਦੇ ਮੁਤਾਬਕ ਤਾਂ ਜਿਹੜਾ ਮੁਲਜ਼ਮ ਫੜਿਆ ਹੋਇਆ, ਮੁਲਜ਼ਮ ਨੂੰ ਆਪਦਾ ਪੱਖ ਪੇਸ਼ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ।
ਜੀ, ਬਿਲਕੁਲ ਬਿਲਕੁਲ, ਇਹ ਮੈਂ ਐਕਸਪਲੇਨ ਕਰਨੀ ਚਾਹੁੰਦਾ ਖਾਲਿਦ ਸਾਹਿਬ। ਦੇਖੋ, ਇੱਕ ਸਿੱਧੀ ਸਿੱਧੀ ਜੇ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰੀਏ ਵੀ ਆ ਜਿਹੜਾ ਮੁਲਜ਼ਮ ਹੈ ਉਹਦਾ ਜੇ ਵਕੀਲ ਨਾਲ ਰਾਬਤਾ ਕਾਇਮ ਨਹੀਂ ਹੋਊਗਾ ਤਾਂ ਉਹ ਆਪਦੀ ਖੁੱਲ੍ਹ ਕੇ ਵਕੀਲ ਨਾਲ ਗੱਲ ਨਹੀਂ ਕਰ ਸਕਦਾ। ਤਾਂ ਜਿਹੜਾ ਹੈ ਰੈਗੂਲਰ ਕਾਉਂਸਲ ਨੂੰ ਸਾਰੀ ਇੰਟਰੈਕਸ਼ਨ ਹੁੰਦੀ ਹੈ ਕਲਾਇੰਟ ਨਾਲ, ਉਹ ਕਲਾਇੰਟ ਨੂੰ ਸਮਝਦਾ ਹੈ, ਉਹਦੀ ਫਾਈਨੈਂਸ਼ਲੀ, ਉਹਦੀ ਫਿਜ਼ੀਕਲੀ, ਉਹਦੀ ਜਿਹੜੀ ਹੈਗੀ ਹੈ ਮੈਂਟਲੀ ਹਾਲਾਤ ਨੂੰ ਸਮਝਦਾ, ਲੇਕਿਨ ਡਿਫੈਂਸ ਕਾਉਂਸਲ ਨਹੀਂ ਸਮਝਦਾ ਹੈਗਾ। ਡਿਫੈਂਸ ਕਾਉਂਸਲ ਸਿੱਧਾ ਸਿੱਧਾ ਕੋਰਟ ਦੇ ਵਿੱਚ ਹੁੰਦਾ, ਜਿਵੇਂ ਸਰਕਾਰੀ ਵਕੀਲ ਹੁੰਦਾ ਉਵੇਂ ਡਿਫੈਂਸ ਕਾਉਂਸਲ ਹੁੰਦਾ। ਇਸ ਕਰਕੇ ਉਹ ਡਿਫੈਂਸ ਕਾਉਂਸਲ ਦੀ ਜਿਹੜੀ ਇਹ ਪਾਲਿਸੀ ਹੈ ਨਾ, ਇਹ ਤਾਂ ਬੜੀ ਬਰੂਟਲ ਪਾਲਿਸੀ ਹੈ, against the welfare of the advocate ਹੈ।
ਡਾਕਟਰ ਸਾਹਿਬ, ਕਿੰਨੇ ਕੁ ਰੱਖੇ ਗਏ ਆ ਡਿਫੈਂਸ ਕੌਂਸਲ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਤਾਂ ਦੋ ਢਾਈ ਸੌ ਹੋਣਾ ਮੇਰੇ ਹਿਸਾਬ ਨਾਲ, ਕਿਉਂਕਿ ਪੰਜ ਤਾਂ ਸਾਡੇ ਹੀ ਇੱਥੇ, ਪੰਜ ਜਿਹੜੇ ਡਿਫੈਂਸ ਕੌਂਸਲ ਇੱਥੇ ਹੈ। ਅਤੇ ਦੇਖ ਲਓ ਹਰ ਕੋਰਟ 'ਚ ਜਿੱਥੇ ਇੱਥੇ ਹੈਗੀ ਹੈ ਸਬ ਡਿਵੀਜ਼ਨ ਕੋਰਟ ਆ, ਉੱਥੇ ਵੀ ਰੱਖੇ ਹੈ, ਕਿਉਂਕਿ ਇੱਕ ਕੋਰਟ ਨੂੰ ਇੱਕ ਦੇਣਾ ਹੁੰਦਾ, ਵੱਧ ਤੋਂ ਵੱਧ ਦੋ ਕੋਰਟਾਂ ਅਟੈਂਡ ਕਰ ਲਊਗਾ ਅਤੇ ਦਸ ਦਸ ਕੋਰਟਾਂ, ਅਤੇ ਉਹਦੇ ਮੁਤਾਬਕ ਹੀ ਉਹਨਾਂ ਨੂੰ ਦੇਣਾ। ਕੰਮ ਘੱਟ ਹੋਵੇ ਜਾਂ ਵੱਧ ਹੋਵੇ, ਡਿਫੈਂਸ ਕੌਂਸਲ ਨੂੰ ਤਾਂ ਜਿਵੇਂ ਸਰਕਾਰੀ ਵਕੀਲ ਹੈ ਉਵੇਂ ਉਹ ਸਰਕਾਰ ਦਾ ਡਿਫੈਂਸ ਕੌਂਸਲ ਹੈ।
ਜੀ, ਕੱਲ੍ਹ ਮੇਰਾ ਕੇਸ ਲੱਗਿਆ ਸੀ ਸੈਸ਼ਨ ਕੋਰਟ ਦੇ ਵਿੱਚ, ਸਟੇਟ ਦੇ ਪੰਜ ਵਿੱਚ। ਉਹ ਤਿੰਨ ਸੌ ਤੇਰਾਂ ਦੇ ਟਰਾਇਲ 'ਤੇ ਸੀ। ਅਸੀਂ ਤਿੰਨ ਸੌ ਤੇਰਾਂ ਕਰਾਉਣੀ ਸੀ, ਅਸੀਂ ਉਹਦੀ ਪਲੀ ਲਿਖੀ ਹੋਈ ਸੀ ਤਾਂ ਕਿ ਜੋ ਇਸ ਅਕਿਊਜ਼ਡ ਹੈ ਉਸ ਨੂੰ ਵੱਧ ਤੋਂ ਵੱਧ ਬੈਨੀਫਿਟ ਮਿਲ ਸਕੇ, ਪਰ ਸਾਡੀ ਗੈਰ ਤੋਂ ਬਿਨਾਂ ਇਹ ਤਿੰਨ ਸੌ ਤੇਰਾਂ ਲਿਖੀ ਗਈ, ਜਿਹਦਾ ਨੁਕਸਾਨ ਸਾ ਮੈਨੂੰ ਹੋਇਆ ਅਤੇ ਮੇਰੇ ਕਲਾਇੰਟ ਨੂੰ ਹੋਇਆ। ਉਸ ਵਿੱਚ ਕੁਛ ਐਸੀ ਪਲੀ ਲਿਖੀ ਸੀ ਜਿਸ ਵਿੱਚ ਅਕਿਊਜ਼ਡ ਦੇ ਬਚਨ ਚਰਨ ਸੀ, ਪਰ ਸਾਡੀ ਗੈਰ ਤੋਂ ਬਿਨਾਂ ਪਲੀ ਲਿਖੀ ਗਈ, ਨਾ ਸਾਨੂੰ ਪੁੱਛਿਆ ਗਿਆ, ਜਦ ਕਿ ਉਸ ਵਿੱਚ ਰੈਗੂਲਰ ਕੌਂਸਲ ਆ। ਠੀਕ ਹੈ, ਸਾਰਾ ਟਰਾਇਲ ਦੇਖਿਆ ਸਟਾਰਟਿੰਗ ਬੇਲ ਤੋਂ ਲੈ ਕੇ ਹੁਣ ਤੱਕ ਮੈਂ ਸਾਰਾ ਟਰਾਇਲ ਮੈਂ ਖੁਦ ਮੈਂ ਖੁਦ ਕੀਤਾ ਮੈਂ। ਠੀਕ ਹੈ ਜੀ, ਸਾਡੀ ਬਿਨਾਂ ਪਰਮਿਸ਼ਨ ਤੋਂ ਇਹ ਤਿੰਨ ਸੌ ਤੇਰਾਂ ਦੇ ਬਿਆਨ ਲਿਖੇ ਗਏ।
ਜਿਵੇਂ ਵਕੀਲ ਸਾਹਿਬ ਨੇ ਸਾਡੇ ਕੋਲੇ ਆ ਕੇ ਗੱਲ ਕੀਤੀ ਬਈ ਐਂ ਕਰਕੇ ਮੇਰਾ ਕੇਸ ਲੱਗਿਆ ਸੀਗਾ, ਤਿੰਨ ਸੌ ਤੇਰਾਂ ਹੋਣੀ ਸੀ, ਮੈਂ ਪਲੀ ਤਿਆਰ ਕੀਤੀ ਹੋਈ ਸੀ, ਪਰ ਮੇਰੀ ਪਰਮਿਸ਼ਨ ਤੋਂ ਬਿਨਾਂ, ਮੈਨੂੰ ਦੱਸੇ ਬਿਨਾਂ, ਮੇਰੇ ਸੈਲ ਨੂੰ ਦੱਸੇ ਬਿਨਾਂ ਡਿਫੈਂਸ ਕਾਉਂਸਲ ਜਿਹੜੇ ਉਹਨਾਂ ਨੇ ਆਪ ਪਲੀ ਲਿਖਾਤੀ।
ਇਹਦੇ 'ਚ ਚਾਹੀਦਾ ਕੀ ਸੀ, ਬਣਨਾ ਹੋਣਾ ਕੀ ਚਾਹੀਦਾ ਸੀ?
ਪ੍ਰਾਈਵੇਟ ਕੌਂਸਲ ਨੂੰ ਬੁਲਾਇਆ ਜਾਂਦਾ।
ਇਹਦੇ ਵਿੱਚ ਸਰ ਜਿਹੜਾ ਮੇਨ ਗੱਲ ਤਾਂ ਇਹ ਹੈ ਕਿ ਜਿੰਨਾ ਚਿਰ ਜਿਹੜਾ ਰੈਗੂਲਰ ਕੌਂਸਲ ਅਪੀਅਰ ਹੋ ਰਿਹਾ, ਜਦੋਂ ਤੱਕ ਉਹ ਐਨ ਓ ਸੀ ਨਹੀਂ ਦਿੰਦਾ, ਓਨਾ ਟਾਈਮ ਕੋਈ ਹੋਰ ਵਕੀਲ ਸਾਹਿਬ ਜਾਂ ਕੋਈ ਡਿਫੈਂਸ ਕੌਂਸਲ ਅਪੀਅਰ ਨਹੀਂ ਹੋ ਸਕਦਾ। ਤਿੰਨ ਸੌ ਤੇਰਾਂ ਦੀ ਪਲੀ ਲਿਖਾਉਣੀ ਤਾਂ ਬਹੁਤ ਵੱਡੀ ਗੱਲ ਹੈ। ਹੁਣ ਤੁਸੀਂ ਸਪੋਜ਼ ਕਰੋ ਜਿਹੜੀ ਤਿੰਨ ਸੌ ਤੇਰਾਂ ਦੀ ਪਲੀ ਇਹ ਵਕੀਲ ਸਾਹਿਬ ਨੇ ਲਿਖਣੀ ਸੀ ਜਾਂ ਲਿਖਾਉਣੀ ਸੀ, ਉਹਦੇ ਤੇ ਬੇਸ ਤੇ ਡਿਫੈਂਸ ਬਣਾਉਣਾ ਸੀ, ਕੀ ਹੁਣ ਉਹ ਬਣ ਜੂਗਾ?
ਡਿਫੈਂਸ ਕੌਂਸਲ ਨੇ ਉਹਦੇ ਚ ਪਲੀ ਲਿਖਾਤੀ, ਉਹਨਾਂ ਨੇ ਤਾਂ ਕੋਈ ਕੇਸ ਤਿਆਰ ਹੀ ਨਹੀਂ ਕੀਤਾ, ਨਾ ਹੀ ਕੇਸ ਪੜ੍ਹਿਆ ਸੀ, ਨਾ ਹੀ ਉਹਦੇ ਚ ਕ੍ਰਾਸ ਕੀਤਾ ਸੀ, ਨਾ ਹੀ ਉਹਦੇ ਚ ਅਪੀਅਰ ਹੋਏ ਸੀ। ਕੱਲ ਨੂੰ ਉਸ ਕੇਸ ਦੇ ਵਿੱਚ ਕੋਈ ਉੱਨੀ ਇੱਕੀ ਹੁੰਦੀ ਹੈ ਤੇ ਉਹਦਾ ਕੌਣ ਜ਼ਿੰਮੇਵਾਰ ਆ? ਮੈਂ ਤਾਂ ਇੰਨੀ ਗੱਲ ਕਹਿਣਾ, ਜੇ ਡਿਫੈਂਸ ਕੌਂਸਲ ਨੇ ਕਿਸੇ ਕੇਸ ਵਿੱਚ ਆਪਦੀ ਅਪੀਅਰੈਂਸ ਦੇਣੀ ਹੈ, ਘੱਟੋ ਘੱਟ ਜਿਹੜਾ ਰੈਗੂਲਰ ਕੌਂਸਲ ਅਪੀਅਰ ਹੋ ਰਿਹਾ ਉਹਨੂੰ ਘੱਟੋ ਘੱਟ ਐਨਓਸੀ ਤਾਂ ਲਵੇ। ਆਪਣੀ ਹਾਈ ਕੋਰਟ ਲੈਣ ਚੱਲਦੀ ਆ, ਐਨਓਸੀ ਲੈਂਦੇ ਆ। ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਆਫ ਇੰਡੀਆ 'ਚ ਐਨਓਸੀ ਤੋਂ ਬਿਨਾਂ ਕੋਈ ਦੂਜਾ ਵਕੀਲ ਅਪੀਅਰ ਨਹੀਂ ਹੋ ਸਕਦਾ।
ਜੇ ਸਰਕਾਰ ਨੇ।